ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਤਿਨਾਮ ਸ੍ਰੀ ਵਾਹਿਗੁਰੂ। ਭਾਈ ਤਿਲਕੂ ਜੀ ਗੜ੍ਹਸ਼ੰਕਰ ਦੇ ਰਹਿਣ ਵਾਲੇ ਸਨ, ਜਿਹੜੇ ਕਿ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਸਿੱਖ ਸਨ। ਭਾਈ ਤਿਲਕੂ ਜੀ ਹਰ ਵੇਲੇ gurbani ਨਾਲ ਜੁੜੇ ਰਹਿੰਦੇ ਸਨ ਤੇ ਕਦੀ ਵੀ ਕਿਸੇ ਨੂੰ ਮਾੜਾ ਸ਼ਬਦ ਨਹੀਂ ਬੋਲਦੇ ਸਨ। ਉਹ ਧਰਮ ਦੀ ਸੱਚੀ ਸੁੱਚੀ ਕਿਰਤ ਕਰਦੇ ਤੇ ਵੰਡ ਕੇ ਛਕਦੇ ਸਨ ਤੇ ਇਲਾਕੇ ਵਿੱਚ ਲੋਕ ਵੀ ਭਾਈ ਤਿਲਕੂ ਜੀ ਦਾ ਬਹੁਤ ਸਤਿਕਾਰ ਕਰਦੇ ਸਨ। ਗੜ੍ਹਸ਼ੰਕਰ ਵਿੱਚ ਇੱਕ ਜੋਗੀ ਰਹਿੰਦਾ ਸੀ, ਜਿਸ ਦੀ ਉਮਰ ਲਗਭਗ 110 ਸਾਲਾਂ ਦੀ ਸੀ ਤੇ ਉਸ ਜੋਗੀ ਨੇ ਬਹੁਤ ਹੀ ਲੰਮੀ ਤਪੱਸਿਆ ਕੀਤੀ ਹੋਈ ਸੀ। ਉਸ ਨੇ ਯੋਗ ਸਾਧਨਾ ਕੀਤੀ ਤੇ ਕਈ ਤਰ੍ਹਾਂ ਦੇ ਜੰਤਰ ਮੰਤਰ ਵੀ ਸਿੱਖੇ ਹੋਏ ਸਨ, ਪਰ ਯੋਗ ਸਾਧਨਾ ਕਰਨ ਮਗਰੋਂ ਉਹ ਬਹੁਤ ਹੰਕਾਰੀ ਬਣ ਗਿਆ ਸੀ। ਇੱਕ ਦਿਨ ਉਸ ਜੋਗੀ ਨੇ ਇੱਕ ਬਹੁਤ ਵੱਡਾ ਭੰਡਾਰਾ ਕੀਤਾ ਤੇ ਪਿੰਡ ਵਿੱਚ ਢੰਡੋਰਾ ਪਿਟਵਾਇਆ ਕਿ ਜਿਹੜਾ ਵੀ ਭੰਡਾਰੇ ਵਿੱਚੋਂ ਲੰਗਰ ਛਕੇਗਾ ਤੇ ਜੋਗੀ ਜੀ ਦੇ ਦਰਸ਼ਨ ਕਰੇਗਾ ਤਾਂ ਉਸ ਨੂੰ 2 ਸਾਲਾਂ ਲਈ ਸਵਰਗ ਪ੍ਰਾਪਤ ਹੋਵੇਗਾ। ਇਹ ਖਬਰ ਸੁਣਦਿਆਂ ਹੀ ਸਾਰਾ ਪਿੰਡ ਉਸ ਜੋਗੀ ਕੋਲ ਇਕੱਠਾ ਹੋ ਗਿਆ। ਜਦੋਂ ਸਾਰੇ ਲੋਕਾਂ ਨੇ ਲੰਗਰ ਪਾਣੀ ਛਕ ਲਿਆ ਤਾਂ ਉਸ ਜੋਗੀ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਪਤਾ ਕਰੋ ਕਿ ਕੋਈ ਲੰਗਰ ਖਾਣੋਂ ਰਹਿ ਤਾਂ ਨਹੀਂ ਗਿਆ। ਤਾਂ ਉਸਦੇ ਚੇਲਿਆਂ ਨੇ ਪਤਾ ਕਰਕੇ ਦੱਸਿਆ ਕਿ ਇੱਕ ਤਿਲਕੂ ਨਾਮ ਦਾ ਬੰਦਾ ਹੈ, ਜਿਹੜਾ ਭੰਡਾਰੇ ਵਿੱਚ ਲੰਗਰ ਛਕਣ ਨਹੀਂ ਆਇਆ। ਤਾਂ ਉਸ ਜੋਗੀ ਨੇ ਕਿਹਾ ਕਿ ਉਸ ਨੂੰ ਜਾ ਕੇ ਕਹੋ ਕਿ ਭੰਡਾਰੇ ਵਿੱਚ ਆਵੇ ਤਾਂ ਤੈਨੂੰ 2 ਸਾਲਾਂ ਦੀ ਬਜਾਏ 10 ਸਾਲਾਂ ਲਈ ਸਵਰਗ ਦਿੱਤਾ ਜਾਵੇਗਾ। ਤਾਂ ਜਦੋਂ ਉਸ ਜੋਗੀ ਦੇ ਚੇਲਿਆਂ ਨੇ ਭਾਈ ਤਿਲਕੂ ਨੂੰ ਇਹ ਗੱਲ ਕਹੀ ਤਾਂ ਭਾਈ ਤਿਲਕੂ ਜੀ ਨੇ ਕੋਰਾ ਹੀ ਜਵਾਬ ਦੇ ਦਿੱਤਾ ਤੇ ਉਹਨਾਂ ਚੇਲਿਆਂ ਨੂੰ ਕਿਹਾ ਕਿ ਮੈਨੂੰ ਕੋਈ ਲੋੜ ਨਹੀਂ ਤੁਹਾਡੇ ਸਵਰਗ ਦੀ। ਤੇ ਚੇਲਿਆਂ ਪਾਸੋਂ ਜਦੋਂ ਇਹ ਗੱਲ ਉਸ ਹੰਕਾਰੀ ਜੋਗੀ ਨੇ ਸੁਣੀ ਤਾਂ ਉਹ ਬਹੁਤ ਹੀ ਕ੍ਰੋਧ ਵਿੱਚ ਆ ਗਿਆ ਤੇ ਕਹਿਣ ਲੱਗਾ ਕਿ ਮੈਂ ਦੇਖਦਾ ਹਾਂ ਕਿ ਉਹ ਲੰਗਰਾਂ ਵਿੱਚ ਕਿਸ ਤਰ੍ਹਾਂ ਨਹੀਂ ਆਉਂਦਾ।
ਇਹ ਤਿਲਕੂ ਤਾਂ ਮੇਰੇ ਪਾਸ ਤਿਲਕਦਾ ਆਊ ਤੇ ਆਣ ਕੇ ਮੇਰੇ ਚਰਨਾਂ ਵਿੱਚ ਡਿੱਗ ਕੇ ਮਾਫ਼ੀਆਂ ਵੀ ਮੰਗੂ। ਤੇ ਇਹ ਗੱਲ ਕਹਿ ਕੇ ਜੋਗੀ ਆਪਣੀ ਸਮਾਧੀ ਵਿੱਚ ਬੈਠ ਗਿਆ ਤੇ ਉਸ ਨੇ ਭਾਈ ਤਿਲਕੂ ਜੀ ਦਾ ਮਨ ਖਿੱਚਣਾ ਸ਼ੁਰੂ ਕਰ ਦਿੱਤਾ। ਜੋਗੀ ਨੇ ਆਪਣੀ ਤੰਤਰ ਵਿੱਦਿਆ ਦੇ ਨਾਲ ਭੂਤ ਪ੍ਰੇਤਾਂ ਤੇ ਵੀਰ ਜਿੰਨ ਸਭ ਨੂੰ ਸੱਦ ਲਿਆ ਤੇ ਭਾਈ ਤਿਲਕੂ ਨੂੰ ਡਰਾ ਕੇ ਆਪਣੇ ਕੋਲ ਲਿਆਉਣ ਦਾ ਹੁਕਮ ਦਿੱਤਾ। ਤਾਂ ਉਹਨਾਂ ਸਾਰੇ ਭੂਤ ਪ੍ਰੇਤਾਂ ਨੇ ਜਾ ਕੇ ਭਾਈ ਤਿਲਕੂ ਨੂੰ ਡਰਾਉਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ। ਅੱਧੀ ਰਾਤ ਦਾ ਸਮਾਂ ਸੀ ਤੇ ਭਾਈ ਤਿਲਕੂ ਦੇ ਘਰ ਦੇ ਦਰਵਾਜ਼ੇ ਤੇ ਬਾਰੀਆਂ ਆਪਣੇ ਆਪ ਹੀ ਖੜਕਣ ਲੱਗ ਪਏ ਤੇ ਉਸ ਦਾ ਪੂਰਾ ਘਰ ਕੰਬਣਾ ਸ਼ੁਰੂ ਹੋ ਗਿਆ। ਪਰ ਭਾਈ ਤਿਲਕੂ ਜੀ ਜਰਾ ਵੀ ਨਹੀਂ ਡੋਲੇ ਤੇ ਸਮਾਧੀ ਲਗਾ ਕੇ ਮੂਲ ਮੰਤਰ ਦਾ ਜਾਪ ਕਰਨ ਲੱਗ ਪਏ। ਭੂਤ ਚੁੜੇਲਾਂ ਤੇ ਜਿੰਨਾਂ ਨੇ ਆਪਣੀ ਪੂਰੀ ਵਾਹ ਲਾ ਦਿੱਤੀ, ਪਰ ਉਹਨਾਂ ਦੀ ਕੋਈ ਵੀ ਵਾਹ ਪੇਸ਼ ਨਾ ਚੱਲੀ ਤੇ ਉਹ ਅੱਕ ਥੱਕ ਕੇ ਬੁਰੇ ਹਾਲ ਹੋ ਕੇ ਸਾਰੇ ਜੋਗੀ ਕੋਲ ਵਾਪਸ ਚਲੇ ਗਏ ਤੇ ਉਸ ਜੋਗੀ ਨੂੰ ਕਹਿਣ ਲੱਗੇ ਕਿ ਭਾਈ ਤਿਲਕੂ ਕੋਈ ਮੰਤਰ ਪੜ੍ਹਦਾ ਹੈ ਜਿਹੜਾ ਕਿ ਬਹੁਤ ਸ਼ਕਤੀ ਵਾਲਾ ਹੈ ਤੇ ਉਸ ਮੰਤਰ ਦੇ ਅੱਗੇ ਸਾਡਾ ਕੋਈ ਵੀ ਜ਼ੋਰ ਨਹੀਂ ਚੱਲਿਆ। ਉਸ ਕੋਲ ਸਾਡੇ ਤੋਂ ਵੀ ਜ਼ਿਆਦਾ ਕੋਈ ਤਾਕਤਵਰ ਸ਼ਕਤੀ ਹੈ ਜਿਹੜੀ ਉਸ ਦੀ ਰੱਖਿਆ ਕਰ ਰਹੀ ਹੈ, ਜਿਸ ਤੋਂ ਚਪੇੜਾਂ ਖਾ ਕੇ ਅਸੀਂ ਬੜੀ ਮੁਸ਼ਕਲ ਨਾਲ ਵਾਪਸ ਆਏ ਹਾਂ। ਸਾਨੂੰ ਮਾਫ਼ ਕਰ ਦਿਓ, ਅਸੀਂ ਫਿਰ ਤੋਂ ਉੱਥੇ ਕਦੀ ਨਹੀਂ ਜਾਵਾਂਗੇ। ਤੇ ਆਪਣੇ ਭੂਤ ਪ੍ਰੇਤਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਉਹ ਜੋਗੀ ਹੋਰ ਗੁੱਸੇ ਵਿੱਚ ਆ ਗਿਆ ਤੇ ਇਸ ਵਾਰ ਉਸਨੇ ਸਾਹਮਣੇ ਪਈ ਲੱਕੜੀ ਦੀ ਚੁਗਾਠ ਨੂੰ ਜ਼ੋਰ ਦੀ ਇੱਕ ਟੱਕਰ ਮਾਰੀ ਤਾਂ ਕਿ ਭਾਈ ਤਿਲਕੂ ਦੇ ਘਰ ਨੂੰ ਅੱਗ ਲੱਗ ਜਾਵੇ। ਪਰ ਉਸ ਹੰਕਾਰੀ ਜੋਗੀ ਦਾ ਇਹ ਵਾਰ ਵੀ ਖਾਲੀ ਹੀ ਗਿਆ। ਜੋਗੀ ਨੇ ਪੂਰਾ ਅੱਧਾ ਘੰਟਾ ਉਸ ਚੁਗਾਠ ਨੂੰ ਟੱਕਰਾਂ ਮਾਰੀਆਂ, ਪਰ ਭਾਈ ਤਿਲਕੂ ਦੇ ਘਰ ਨੂੰ ਅੱਗ ਨਹੀਂ ਲੱਗੀ। ਜੋਗੀ ਦਾ ਹੰਕਾਰ ਹੁਣ ਚਕਨਾਚੂਰ ਹੋ ਚੁੱਕਾ ਸੀ ਤੇ ਥੱਕ ਹਾਰ ਕੇ ਉਹ ਆਪਣਾ ਡੰਡਾ ਫੜ ਕੇ ਭਾਈ ਤਿਲਕੂ ਦੇ ਘਰ ਵੱਲ ਨੂੰ ਆਪ ਚੱਲ ਪਿਆ ਤੇ ਜਾ ਕੇ ਭਾਈ ਤਿਲਕੂ ਦੇ ਘਰ ਦਾ ਦਰਵਾਜ਼ਾ ਖੜਕਾਇਆ ਤੇ ਆਵਾਜ਼ ਦਿੱਤੀ ਕਿ ਤਿਲਕੂ, ਦਰਵਾਜ਼ਾ ਖੋਲ੍ਹ।
ਮੈਂ ਜੋਗੀ ਆਪ ਚੱਲ ਕੇ ਤੇਰੇ ਦਰ ਉੱਤੇ ਆਇਆ ਹਾਂ। ਤਾਂ ਭਾਈ ਤਿਲਕੂ ਨੇ ਅੰਦਰੋਂ ਹੀ ਆਵਾਜ਼ ਦਿੱਤੀ ਕਿ ਜੋਗੀ ਜੀ, ਮੈਨੂੰ ਨਹੀਂ ਚਾਹੀਦਾ ਤੁਹਾਡਾ ਸਵਰਗ। ਤਾਂ ਜੋਗੀ ਨੇ ਕਿਹਾ ਕਿ ਮੈਂ ਤੁਹਾਡੇ ਦਰਸ਼ਨ ਕਰਨ ਦੇ ਲਈ ਆਇਆ ਹਾਂ, ਕਿਰਪਾ ਕਰਕੇ ਮੈਨੂੰ ਦਰਸ਼ਨ ਦੇ ਦਿਓ। ਤਾਂ ਜਦੋਂ ਭਾਈ ਤਿਲਕੂ ਨੇ ਦਰਵਾਜ਼ਾ ਖੋਲ੍ਹਿਆ ਤਾਂ ਜੋਗੀ ਨੇ ਸਭ ਤੋਂ ਪਹਿਲਾਂ ਆਪਣੇ ਦੋਨੋਂ ਹੱਥ ਜੋੜ ਕੇ ਭਾਈ ਤਿਲਕੂ ਨੂੰ ਨਮਸਕਾਰ ਕੀਤੀ ਤੇ ਭਾਈ ਤਿਲਕੂ ਤੋਂ ਪੁੱਛਣ ਲੱਗਾ ਕਿ ਤੂੰ ਮੰਤਰ ਕਿਹੜਾ ਪੜ੍ਹਦਾ ਹੈ? ਤਾਂ ਭਾਈ ਤਿਲਕੂ ਨੇ ਮੂਲ ਮੰਤਰ ਦਾ ਜਾਪ ਜੋਗੀ ਨੂੰ ਸੁਣਾ ਦਿੱਤਾ। ਭਾਈ ਤਿਲਕੂ ਦੇ ਮੂੰਹੋਂ ਮੂਲ ਮੰਤਰ ਦਾ ਜਾਪ ਸੁਣ ਕੇ ਜੋਗੀ ਦੇ ਮਨ ਨੂੰ ਬੜੀ ਜ਼ਿਆਦਾ ਸ਼ਾਂਤੀ ਮਿਲੀ ਤੇ ਉਸਨੇ ਦੂਸਰਾ ਸਵਾਲ ਕੀਤਾ ਕਿ ਤੇਰਾ ਗੁਰੂ ਕੌਣ ਹੈ? ਤਾਂ ਭਾਈ ਤਿਲਕੂ ਨੇ ਜਵਾਬ ਦਿੱਤਾ ਕਿ ਮੇਰੇ ਗੁਰੂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਹਨ। ਤਾਂ ਉਸ ਜੋਗੀ ਨੇ ਭਾਈ ਤਿਲਕੂ ਨੂੰ ਬੇਨਤੀ ਕੀਤੀ ਕਿ ਮੈਂ ਵੀ ਪੰਚਮ ਪਾਤਸ਼ਾਹ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਤਾਂ ਭਾਈ ਤਿਲਕੂ ਜੋਗੀ ਨੂੰ ਨਾਲ ਲੈ ਕੇ ਸ੍ਰੀ ਅੰਮ੍ਰਿਤਸਰ ਵੱਲ ਨੂੰ ਚੱਲ ਪਏ। ਰਸਤੇ ਵਿੱਚ ਜੋਗੀ ਨੇ ਭਾਈ ਤਿਲਕੂ ਤੋਂ ਪੁੱਛਿਆ ਕਿ ਤੇਰੇ ਗੁਰੂ ਦੀ ਉਮਰ ਕਿੰਨੀ ਹੈ? ਤਾਂ ਭਾਈ ਤਿਲਕੂ ਨੇ ਜਵਾਬ ਦਿੱਤਾ ਕਿ ਮੇਰੇ ਗੁਰੂ ਦੀ ਉਮਰ ਕਰੀਬ 35 ਸਾਲ ਹੈ। ਤਾਂ ਭਾਈ ਤਿਲਕੂ ਦੇ ਮੂੰਹੋਂ ਗੁਰੂ ਜੀ ਦੀ ਉਮਰ ਜਾਣ ਕੇ ਜੋਗੀ ਦੇ ਮਨ ਵਿੱਚ ਫਿਰ ਤੋਂ ਹੰਕਾਰ ਆ ਗਿਆ ਤੇ ਉਹ ਕਹਿਣ ਲੱਗਾ ਕਿ ਮੇਰੀ ਉਮਰ 110 ਸਾਲ ਦੀ ਹੈ ਤੇ ਮੈਂ ਇੱਕ 35 ਸਾਲਾਂ ਦੇ ਮਨੁੱਖ ਅੱਗੇ ਕਿਵੇਂ ਝੁਕਾਂਗਾ? ਜੋਗੀ ਨੇ ਕਿਹਾ ਕਿ ਮੈਂ ਪਹਿਲਾਂ ਤੇਰੇ ਗੁਰੂ ਜੀ ਦੀ ਪ੍ਰੀਖਿਆ ਲਵਾਂਗਾ ਤੇ ਫਿਰ ਹੀ ਉਹਨਾਂ ਸਾਹਮਣੇ ਆਪਣਾ ਸਿਰ ਝੁਕਾਵਾਂਗਾ। ਜਦੋਂ ਜੋਗੀ ਦੀ ਇਸ ਗੱਲ ਦਾ ਪਤਾ ਗੁਰੂ ਅਰਜਨ ਦੇਵ ਜੀ ਨੂੰ ਚੱਲਿਆ ਤਾਂ ਉਹਨਾਂ ਨੇ ਆਪਣੇ ਸੇਵਕਾਂ ਨੂੰ ਹੁਕਮ ਦਿੱਤਾ ਕਿ ਸਾਡੇ ਤੇ ਜੋਗੀ ਦੇ ਵਿਚਕਾਰ ਇੱਕ ਪਰਦਾ ਹੋਣਾ ਚਾਹੀਦਾ ਹੈ। ਤਾਂ ਸੇਵਕਾਂ ਨੇ ਇੱਦਾਂ ਹੀ ਕੀਤਾ ਤੇ ਜੋਗੀ ਤੇ ਗੁਰੂ ਜੀ ਵਿਚਕਾਰ ਇੱਕ ਕੱਪੜੇ ਦਾ ਪਰਦਾ ਕਰ ਦਿੱਤਾ। ਜੋਗੀ ਪਰਦੇ ਦੇ ਪਿੱਛੇ ਬੈਠਾ ਗੁਰੂ ਜੀ ਦੀ ਉਡੀਕ ਕਰ ਰਿਹਾ ਸੀ। ਤਾਂ ਜਦੋਂ ਗੁਰੂ ਜੀ ਆਣ ਕੇ ਆਪਣੀ ਜਗ੍ਹਾ 'ਤੇ ਬਿਰਾਜਮਾਨ ਹੋਏ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਜੋਗੀ ਨੂੰ ਸਵਾਲ ਕੀਤਾ ਕਿ ਜੋਗੀ ਜੀ, ਤੁਹਾਡੇ ਖੱਬੇ ਪਾਸੇ ਦਾ ਕੰਨ ਕਿੱਥੇ ਹੈ? ਤੁਹਾਡਾ ਕੰਨ ਕਿਸ ਤਰ੍ਹਾਂ ਕੱਟਿਆ ਸੀ? ਇਸ ਦੀ ਕਹਾਣੀ ਸੁਣਾਓ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਜੋਗੀ ਹੈਰਾਨ ਹੋ ਗਿਆ ਤੇ ਉਸਨੇ ਪਹਿਲਾਂ ਆਪਣੇ ਕੱਟੇ ਹੋਏ ਕੰਨ 'ਤੇ ਹੱਥ ਮਾਰਿਆ, ਕਿਉਂਕਿ ਕੱਟੇ ਹੋਏ ਕੰਨ ਨੂੰ ਬਹੁਤ ਸਮਾਂ ਹੋ ਚੁੱਕਿਆ ਸੀ। ਉਹ ਜੋਗੀ ਭੁੱਲ ਚੁੱਕਿਆ ਸੀ ਕਿ ਮੇਰਾ ਕੰਨ ਕੱਟਿਆ ਹੋਇਆ ਹੈ। ਜੋਗੀ ਨੇ ਗੁਰੂ ਜੀ ਨੂੰ ਦੱਸਿਆ ਕਿ ਅੱਜ ਤੋਂ ਕਰੀਬ 50 ਸਾਲ ਪਹਿਲਾਂ ਦੀ ਘਟਨਾ ਹੈ ਕਿ ਸਿੰਧ ਸਾਗਰ ਵਿੱਚ ਮੈਂ ਬੇੜੇ ਉੱਤੇ ਚੜ੍ਹਿਆ ਜਾ ਰਿਹਾ ਸੀ ਕਿ ਅਚਾਨਕ ਹੀ ਤੂਫਾਨ ਆ ਗਿਆ ਤੇ ਬੇੜਾ ਡਗਮਗਾਉਣ ਲੱਗ ਪਿਆ। ਬੇੜੇ ਵਿੱਚ ਜਾ ਰਹੇ ਇੱਕ ਬਜ਼ੁਰਗ ਨੇ ਮੁਸਾਫਰਾਂ ਨੂੰ ਸਲਾਹ ਦਿੱਤੀ ਕਿ ਸਿੰਧ ਸਾਗਰ ਦਾ ਤੂਫਾਨ ਕਿਸੇ ਇਨਸਾਨ ਦੀ ਬਲੀ ਮੰਗਦਾ ਹੈ। ਤਾਂ ਬੇੜੇ ਉੱਤੇ ਮੌਜੂਦ ਲੋਕਾਂ ਨੇ ਮੈਨੂੰ ਚੁਣਿਆ ਤੇ ਜ਼ਬਰਦਸਤੀ ਮੈਨੂੰ ਪਾਣੀ ਵਿੱਚ ਸੁੱਟ ਦਿੱਤਾ। ਜਦੋਂ ਮੈਨੂੰ ਪਾਣੀ ਵਿੱਚ ਸੁੱਟਿਆ ਗਿਆ ਤਾਂ ਤੂਫਾਨ ਰੁਕ ਗਿਆ ਤੇ ਬੇੜਾ ਅੱਗੇ ਨਿਕਲ ਗਿਆ। ਮੈਂ ਸਾਗਰ ਵਿੱਚ ਗੋਤੇ ਖਾਂਦਾ ਖਾਂਦਾ ਬੇਸੁਰਤ ਹੋ ਗਿਆ, ਜਿਸ ਤੋਂ ਬਾਅਦ ਮੈਨੂੰ ਕੁਝ ਵੀ ਪਤਾ ਨਹੀਂ ਰਿਹਾ ਤੇ ਪਾਣੀ ਦੀਆਂ ਛੱਲਾਂ ਨੇ ਮੈਨੂੰ ਤੀਸਰੇ ਦਿਨ ਸਾਗਰ ਦੇ ਕਿਨਾਰੇ 'ਤੇ ਲਗਾ ਦਿੱਤਾ। ਇਸ ਘਟਨਾ ਦੇ ਦੌਰਾਨ ਪਤਾ ਨਹੀਂ ਕਿਹੜੇ ਜਾਨਵਰ ਨੇ ਮੇਰਾ ਕੰਨ ਖਾ ਲਿਆ ਤੇ ਕੰਨ ਵਿੱਚ ਪਾਈ ਮੁੰਦਰ ਦਾ ਵੀ ਕੁਝ ਵੀ ਪਤਾ ਨਹੀਂ ਚੱਲਿਆ। ਜੋਗੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾ ਪਏ ਤੇ ਉਹਨਾਂ ਨੇ ਪਰਦੇ ਥੱਲਿਓਂ ਆਪਣਾ ਹੱਥ ਕੱਢਿਆ ਤੇ ਜੋਗੀ ਨੂੰ ਕਿਹਾ ਕਿ ਇਹ ਦੇਖੋ ਕਿ ਇਹ ਮੁੰਦਰ ਕਿਤੇ ਤੁਹਾਡੀ ਤਾਂ ਨਹੀਂ। ਤਾਂ ਗੁਰੂ ਜੀ ਦੇ ਹੱਥਾਂ ਵਿੱਚ ਆਪਣੀ ਮੁੰਦਰ ਦੇਖ ਕੇ ਜੋਗੀ ਦਾ ਦਿਲ ਜ਼ੋਰ-ਜ਼ੋਰ ਦੀ ਧੜਕਣਾ ਸ਼ੁਰੂ ਹੋ ਗਿਆ ਤੇ ਉਹ ਗੁਰੂ ਜੀ ਨੂੰ ਬੇਨਤੀ ਕਰਨ ਲੱਗਾ ਕਿ ਗੁਰੂ ਜੀ, ਮੈਨੂੰ ਮਾਫ਼ ਕਰ ਦਿਓ, ਮੇਰੇ ਸਾਰੇ ਭਰਮ ਭੁਲੇਖੇ ਦੂਰ ਹੋ ਚੁੱਕੇ ਹਨ। ਜਾਣੇ ਅਣਜਾਣੇ ਵਿੱਚ ਮੈਂ ਤੁਹਾਨੂੰ ਪਹਿਚਾਣ ਨਹੀਂ ਸਕਿਆ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ ਤੇ ਮੈਨੂੰ ਦਰਸ਼ਨ ਦਿਓ। ਤਾਂ ਜੋਗੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਪਰਦਾ ਹਟਵਾਇਆ ਤੇ ਜੋਗੀ ਨੂੰ ਦਰਸ਼ਨ ਦਿੱਤੇ। ਜਿਵੇਂ ਹੀ ਪਰਦਾ ਚੁੱਕਿਆ ਗਿਆ ਤਾਂ ਜੋਗੀ ਨੇ ਸਭ ਤੋਂ ਪਹਿਲਾਂ ਗੁਰੂ ਜੀ ਦੇ ਚਰਨਾਂ ਨੂੰ ਛੂਹਿਆ ਤੇ ਫਿਰ ਉਹਨਾਂ ਦੇ ਦਰਸ਼ਨ ਕੀਤੇ ਤੇ ਗੁਰੂ ਜੀ ਦਾ ਆਸ਼ੀਰਵਾਦ ਲੈ ਕੇ ਜੋਗੀ ਨਿਹਾਲ ਹੋ ਗਿਆ। ਸਤਿਨਾਮ ਸ੍ਰੀ ਵਾਹਿਗੁਰੂ।